ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਤੁਹਾਡਾ ਆਪਣਾ ਬਲਵਿੰਦਰ ਹੁਸ਼ਿਆਰਪੁਰੀ। ਸੋ ਜਿਸ ਤਰ੍ਹਾਂ ਕਿ ਆਰਬੀ ਟੀਵੀ ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਡੇ ਵੱਖ-ਵੱਖ ਨਿਊਜ਼ਾਂ ਤੁਹਾਡੇ ਰੂਬਰੂ ਕਰਦੇ ਆ ਜਾਂ ਹੋਰ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਆਰਬੀ ਟੀਵੀ ਤੁਹਾਡੇ ਰੂਬਰੂ ਹੁੰਦਾ ਹੈ। ਸੋ ਸਾਡੀ ਕੋਸ਼ਿਸ਼ ਹੈ ਕੋਈ ਨਵੇਕਲੀ ਜਿਹੀ ਕੋਈ ਪੇਸ਼ ਨਵੀਂ ਪੇਸ਼ਕਸ਼ ਤੁਹਾਡੇ ਰੂਬਰੂ ਕਰੀਏ। ਸੋ ਅਸੀਂ ਅੱਜ ਉਹ ਸ਼ਖਸੀਅਤ ਨੂੰ ਮਨਾਉਣ ਜਾ ਰਹੇ ਹਾਂ ਮਿਲਵਾਉਣ ਜਾ ਰਹੇ ਹਾਂ ਜੋ ਕਿ ਬਹੁਤ ਸਾਰੇ ਇੰਸਟ੍ਰੂਮੈਂਟ ਵਜਾ ਲੈਂਦੇ ਨੇ, ਤਿੰਨ ਚਾਰ ਇੰਸਟ੍ਰੂਮੈਂਟ ਵਜਾਉਂਦੇ ਨੇ, ਬਹੁਤ ਪੁਰਾਣੇ ਸਮੇਂ ਤੋਂ ਵਜਾ ਰਹੇ ਨੇ ਔਰ ਬੜੀ ਉਹਨਾਂ ਨੇ ਮਿਹਨਤ ਕੀਤੀ ਆ। ਸੋ ਸਾਡੀ ਇੱਕ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰੀਏ। ਆਰਬੀ ਟੀਵੀ ਨੂੰ ਆਰਬੀ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਨਾਲ ਦੀ ਨਾਲ ਸਾਡੀ ਕੋਸ਼ਿਸ਼ ਜੋ ਕੀਤੀ ਜਾ ਰਹੀ ਆ, ਮੈਨੂੰ ਲੱਗਦਾ ਕਿ ਤੁਸੀਂ ਉਹਨੂੰ ਕਬੂਲ ਕਰੋਗੇ, ਭਰਵਾਂ ਹੁੰਗਾਰਾ ਦਿਓਗੇ। ਸੋ ਮਿਲਵਾਉਣ ਜਾ ਰਹੇ ਉਹ ਸ਼ਖਸੀਅਤ ਨੂੰ ਜਿਨ੍ਹਾਂ ਦਾ ਨਾਮ ਹੈ ਕਿਸ਼ਨ ਲਾਲ ਝੰਜੋਤਰਾ ਜੀ।
ਸਤਿ ਸ਼੍ਰੀ ਅਕਾਲ ਜੀ। ਆਰਬੀ ਟੀਵੀ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸੋ ਝੰਜੋਤਰਾ ਸਾਹਿਬ, ਮੈਂ ਅੱਜ ਤੁਹਾਡੇ ਨਾਲ, ਤੁਸੀਂ ਸਾਡੇ ਸਟੂਡੀਓ 'ਚ ਪਹੁੰਚੇ ਆ, ਆਰਬੀ ਟੀਵੀ ਦੇ ਵਿਹੜੇ 'ਚ ਪਹੁੰਚੇ ਆ, ਤੁਹਾਡਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਜੀ ਆਇਆਂ, ਮੋਸਟ welcome.
Thank you, ਸ਼ੁਕਰੀਆ ਜੀ, ਸ਼ੁਕਰੀਆ ਜੀ।
ਤੇ ਅੱਜ ਅਸੀਂ ਤੁਹਾਡੇ ਕੋਲ ਕੁਝ ਗੱਲਾਂ ਪੁੱਛਾਂਗੇ, ਤੁਹਾਡੇ ਤੋਂ ਸਾਜ਼ ਵੀ ਪਲੇ ਕਰਵਾ ਕੇ ਦੇਖਾਂਗੇ। ਇਹ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਕੀਬੋਰਡ ਵੀ ਪਲੇ ਕਰਦੇ ਆ, ਢੋਲਕ ਵੀ ਪਲੇ ਕਰਦੇ ਆ, ਢੋਲ ਵੀ ਪਲੇ ਕਰਦੇ ਆ, ਚੌਂਗੋ ਵੀ ਪਲੇ ਕਰਦੇ ਆ, ਇਹ ਇੰਨੇ ਸਾਜ਼ ਵਜਾਉਣ ਦਾ ਤੁਹਾਨੂੰ ਸ਼ੌਕ ਕਿਸ ਤਰ੍ਹਾਂ ਪਿਆ?
ਸਰ, ਜਿਸ ਤਰ੍ਹਾਂ ਤੁਸੀਂ ਮੈਨੂੰ ਪੁੱਛਿਆ, ਮੈਂ ਦੂਸਰੀ ਕਲਾਸ 'ਚ ਪੜ੍ਹਦਾ ਹੁੰਦਾ ਸੀ। ਕਲਾਸ 'ਚ ਪੜ੍ਹਦੇ ਬਾਵਜੂਦ ਮੈਂ ਫੱਟੀ ਦੀ ਢੋਲਕ ਵਜਾਇਆ ਕਰਦਾ ਸੀ। ਉਸ ਤੋਂ ਫਿਰ ਮੈਨੂੰ ਸ਼ੌਂਕ ਪਿਆ ਕਿਉਂ ਨਾ ਮੈਂ ਮਤਲਬ ਢੋਲਕ ਵਜਾਉਣੀ ਸ਼ੁਰੂ ਕਰਾਂ। ਫਿਰ ਮੈਂ ਉਹਨਾਂ ਸਮਿਆਂ 'ਚ ਜਗਰਾਤੇ ਦਾ ਪ੍ਰੋਗਰਾਮ ਲਾਇਆ। ਜਗਰਾਤੇ ਦਾ ਪ੍ਰੋਗਰਾਮ ਲਾ ਕੇ ਮੈਂ ਫਿਰ ਢੋਲਕ ਖਰੀਦੀ। ਫਿਰ ਤਾਂ ਮੈਨੂੰ ਸ਼ੌਂਕ ਪਿਆ ਢੋਲਕ ਵਜਾਉਣ ਦਾ ਜੀ।
ਨਹੀਂ, ਇੱਕ ਇਸ ਤਰ੍ਹਾਂ ਗੱਲ ਹੈ ਨਾ ਕਿ ਜਿਸ ਤਰ੍ਹਾਂ ਹੁਣ ਇੱਕ ਢੋਲਕ ਵਜਾਉਣ ਵਾਲਾ ਬੰਦਾ ਕੀਬੋਰਡ ਕਿਸ ਤਰ੍ਹਾਂ ਵਜਾਉਣ ਲੱਗ ਗਿਆ?
ਫਿਰ ਦੇਖੋ ਜੀ, ਜਿਸ ਤਰ੍ਹਾਂ ਮਤਲਬ ਮੈਨੂੰ ਪਤਾ ਲੱਗਿਆ ਮੈਂ ਢੋਲਕ ਵਜਾ ਸਕਦਾ, ਨਾਲ ਮੈਂ ਕੀਬੋਰਡ ਵੀ ਪਲੇ ਕਰ ਸਕਦਾ। ਮੈਂ ਕੋਸ਼ਿਸ਼ ਕੀਤੀ, ਉਸਤਾਦ ਲੋਕਾਂ ਕੋਲ ਸ਼ਿਕਸ਼ਾ ਲਈ, ਮਾਸਟਰ ਸ਼ੰਮੀ ਜੀ ਕੋਲ ਸ਼ਿਕਸ਼ਾ ਲਈ ਔਰ ਮਤਲਬ ਕਾਫੀ ਉਸਤਾਦ ਲੋਕਾਂ ਕੋਲ ਜਾ ਕੇ ਮੈਂ ਸ਼ਿਕਸ਼ਾ ਲਈ ਜੀ। ਮੈਂ ਉਹ ਤੋਂ ਫਿਰ ਮੈਨੂੰ ਸ਼ੌਂਕ ਪਿਆ, ਮੈਂ ਕੀਬੋਰਡ ਹੀ ਵਜਾਉਣਾ ਸ਼ੁਰੂ ਕੀਤਾ। ਨਾਲ ਨਾਲ ਫਿਰ ਮੈਂ ਚੌਂਗੋ ਦੀ ਵੀ ਮਾਸਟਰ ਸ਼ੰਮੀ ਜੀ ਕੋਲ ਸ਼ਿਕਸ਼ਾ ਲਈ ਜੀ।
ਨਹੀਂ, ਇਹ ਤੁਹਾਨੂੰ ਬਚਪਨ ਤੋਂ ਹੀ ਇਹ ਸ਼ੁਰੂ ਕਰਤਾ ਸੀ ਤੁਸੀਂ?
ਹਾਂਜੀ, ਬਚਪਨ ਤੋਂ ਜੀ, ਬਚਪਨ।
ਕਿੰਨੀ ਉਮਰ ਸੀ ਉਸ ਵੇਲੇ ਤੁਹਾਡੀ?
ਲਗਭਗ ਮੈਂ ਦੂਸਰੀ 'ਚ ਪੜ੍ਹਦਾ ਸੀਗਾ ਜੀ। ਲਗਭਗ ਕੋਈ ਤੇਰਾਂ ਚੌਦਾਂ ਸਾਲ ਦਾ ਸੀ ਮੈਂ, ਜਦੋਂ ਦਾ ਮਤਲਬ ਮੈਨੂੰ ਸ਼ੌਂਕ ਪਿਆ ਜੀ।
ਅੱਛਾ ਜੀ। ਤੇ ਤੁਹਾਡੇ ਉਸਤਾਦ ਜੀ ਜਿਨ੍ਹਾਂ ਤੋਂ ਤੁਸੀਂ ਢੋਲਕ, ਜਿੱਦਾਂ ਮਤਲਬ ਇੱਕੋ ਹੀ ਉਸਤਾਦ ਜੀ ਸੀ ਤੁਹਾਡੇ ਜਾਂ ਇਹ ਵੱਖ-ਵੱਖ ਸੀਗੇ ਜਿੱਦਾਂ?
ਨਹੀਂ ਜੀ, ਮਾਸਟਰ ਸ਼ੰਮੀ ਜੀ ਸੀਗੇ ਜੀ।
ਹਾਂਜੀ, ਢੋਲਕ ਵੀ ਉਹਨਾਂ ਤੋਂ ਸਿੱਖੀ ਤੇ ਤੁਸੀਂ ਕੀਬੋਰਡ ਵੀ ਉਹਨਾਂ ਤੋਂ ਸਿੱਖਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਕਾਫੀ ਸਿੰਗਰਾਂ ਦੇ ਨਾਲ ਜਾਂਦੇ ਹੋਣੇ ਆ, ਮਤਲਬ ਕਿ ਜਿਸ ਤਰ੍ਹਾਂ ਪੰਜਾਬ ਦੇ ਕਾਫੀ ਨਾਮਵਰ ਸਿੰਗਰ ਆ, ਤੁਸੀਂ ਕਿਹਨਾਂ ਕਿਹਨਾਂ ਦੀ ਸੰਗਤ ਕੀਤੀ ਆ?
ਹਾਂਜੀ, ਪਹਿਲਾ ਨੰਬਰ ਤੇ ਪੰਜਾਬੀ ਕਲਾਕਾਰ ਹੁੰਦੇ ਸੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਸਿੱਧੂ ਪਾਲੀ ਜੀ, ਉਸ ਤੋਂ ਬਾਅਦ ਹਰਵਿੰਦਰ ਸਿੰਘ ਟਾਂਡੀ, ਫਿਰ ਉਸ ਤੋਂ ਇਲਾਵਾ ਬਾਅਦ ਜੀ ਲੱਖੀ ਬਜਾਰਾ ਇਹ ਮੋਗੇ ਸ਼ਹਿਰ ਦੇ ਸਿੰਗਰ ਸੀ, ਉਹਨਾਂ ਨਾਲ ਵੀ ਸੰਗਤ ਕੀਤੀ, ਮੈਨੂੰ ਢੋਲਕ ਵਜਾਉਣ ਦਾ ਮੌਕਾ ਮਿਲਿਆ ਜੀ ਮੈਨੂੰ ਉਹਨਾਂ ਨਾਲ।
ਨਹੀਂ, ਇਹ ਤੁਸੀਂ ਬੜੇ ਦੂਰ ਦੂਰ ਦੇ ਸਿੰਗਰਾਂ ਨਾਲ ਕੰਮ ਕੀਤਾ ਹੈਗਾ, ਕਿ ਲੋਕਲ ਸਿੰਗਰਾਂ ਨਾਲ ਵੀ ਕੰਮ ਕਰਦੇ ਤੁਸੀਂ?
ਹਾਂਜੀ ਹਾਂਜੀ ਕੀਤਾ ਜੀ।
ਤੇ ਅੱਜ ਕੱਲ੍ਹ ਕਿਹਨਾਂ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ?
ਜ਼ਿਆਦਾ ਜੀ ਮੈਂ ਮਤਲਬ ਬਲਵਿੰਦਰ ਹੁਸ਼ਿਆਰਪੁਰੀ, ਤਰਸੇਮ ਦੀਵਾਨਾ ਜੀ, ਔਰ ਜਿਸ ਤਰ੍ਹਾਂ ਮਤਲਬ ਲਾ ਲਓ ਤੁਸੀਂ ਮਤਲਬ ਕਾਫੀ ਮਤਲਬ ਸਿੰਗਰ ਹੈਗੇ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਤੁਹਾਡੀ ਕਿਰਪਾ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਜੀ ਮੈਨੂੰ।
ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਸਿੰਗਰਾਂ ਦੇ ਨਾਲ ਜਾਂਦੇ ਆ, ਇਸ ਤੋਂ ਇਲਾਵਾ ਹੋਰ ਕੀ ਕੀ ਕਰਦੇ ਹੈਗੇ ਇਹਦੇ ਵਿੱਚ, ਕਿਸ ਤਰ੍ਹਾਂ ਹੋਰ ਕਿਸੇ ਫੰਕਸ਼ਨ ਨੂੰ ਅਟੈਂਡ ਕਰਦੇ ਜਾਂ ਪੰਜਾਬੀ ਕੋਈ ਹੋਰ ਇੱਦਾਂ ਦਾ ਹੋਵੇ?
ਜਿਸ ਤਰ੍ਹਾਂ ਜੀ ਮੈਂ ਥੋੜ੍ਹੇ ਸਮੇਂ ਤੋਂ ਮਤਲਬ ਮਲਵਈ ਗਿੱਧੇ ਵਾਲਾ ਮਤਲਬ ਜਾਣਾ ਦਾ ਮੈਨੂੰ ਮੌਕਾ ਮਿਲਿਆ ਜੀ, ਮੈਂ ਉਹਨਾਂ ਨਾਲ ਹੀ ਬਸ ਮੈਂ ਛੋਟਾ ਕੀਬੋਰਡ ਲੈ ਕੇ ਮੈਂ ਜਾਂਦਾ ਜੀ, ਸੰਗਤ ਕਰਦਾ ਉਹਨਾਂ ਨਾਲ ਵੀ।
ਅੱਛਾ ਜੀ। ਤੇ ਆਪਣੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ?
ਇਹ ਮੇਰੇ ਚਾਰ ਬੇਟੀਆਂ ਜੀ, ਇੱਕ ਮੇਰਾ ਬੇਟਾ ਆ ਹਰਜਿੰਦਰ ਕੁਮਾਰ ਹੈਪੀ, ਉਹ ਵੀ ਢੋਲਕ ਪਲੇ ਕਰ ਰਿਹਾ ਜੀ ਉਹ ਵੀ। ਮਤਲਬ ਕਾਫੀ।
ਅੱਛਾ, ਉਹ ਵੀ ਯਾਨੀ ਕਿ ਢੋਲਕ ਪਲੇ ਕਰਦਾ, ਉਹਨਾਂ ਨੇ ਤੁਹਾਡੇ ਤੋਂ ਹੀ ਢੋਲਕ ਪਲੇ ਕਰਨੀ ਸਿੱਖੀ ਆ?
ਹਾਂਜੀ ਹਾਂਜੀ। ਨਹੀਂ ਸਰ, ਇਹ ਮਤਲਬ ਮੇਰੇ ਘਰ ਦੇ ਵਿੱਚ ਹੀ ਮਤਲਬ ਇਹ ਜਿਸ ਤਰ੍ਹਾਂ ਮਤਲਬ ਸ਼ੌਂਕ ਸੀਗਾ, ਮਤਲਬ ਉਹਨੇ ਵੀ ਮਤਲਬ ਦੇਖ ਦੇਖ ਦੇ ਦੇ ਮਤਲਬ ਢੋਲਕ 'ਤੇ ਸੰਗਤ ਕੀਤੀ, ਫਿਰ ਢੋਲ ਵਜਾਉਣਾ ਉਹਨੇ ਸ਼ੁਰੂ ਕੀਤਾ। ਇਸ ਟਾਈਮ ਮਤਲਬ ਮਤਲਬ ਕਾਫੀ ਕਲਾਕਾਰਾਂ ਨਾਲ ਜਿਹੜਾ ਢੋਲਕ ਵਜਾ ਰਿਹਾ ਜੀ ਉਹ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਕੀਬੋਰਡ ਵੀ ਵਜਾਉਂਦੇ ਆ, ਢੋਲਕ ਵੀ ਵਜਾਉਂਦੇ ਆ, ਢੋਲ ਵੀ ਵਜਾਉਂਦੇ, ਇੰਨੇ ਸਾਜ਼ ਇੱਕ ਬੰਦੇ ਲਈ ਵਜਾਉਣਾ ਕੋਈ ਮੁਸ਼ਕਲ ਨਹੀਂ ਹੈਗਾ?
ਨਹੀਂ ਸਰ, ਮੁਸ਼ਕਲ ਤਾਂ ਹੈਗਾ, ਪਰ ਇਹ ਸਿੱਖਣੇ ਪੈਂਦੇ ਆ, ਜਿੱਦਾਂ ਉਸਤਾਦ ਲੋਕਾਂ ਦਾ ਆਸ਼ੀਰਵਾਦ ਹੋ ਜਾਵੇ ਅਤੇ ਫਿਰ ਮਤਲਬ ਕੋਈ ਮੁਸ਼ਕਲ ਨਹੀਂ ਹੈ।
ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਤੁਸੀਂ ਇੰਨੇ ਸਾਜ਼ ਪਲੇ ਕਰਦੇ ਹੋ ਔਰ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਇਸੇ ਤੋਂ ਹੀ ਚੱਲਦਾ ਆ। ਇਸ ਤੋਂ ਇਲਾਵਾ ਹੋਰ ਕੋਈ ਕੰਮ ਤਾਂ ਤੁਸੀਂ ਕਰਦੇ ਨਹੀਂ?
ਬੜੀ ਹਾਂ ਨਹੀਂ ਜੀ, ਮੈਂ ਹੋਰ ਕੋਈ ਕੰਮ ਨਹੀਂ ਜੀ ਕਰਦਾ।
ਅੱਛਾ ਜੀ। ਸੋ ਤੁਸੀਂ ਇਸ ਤਰ੍ਹਾਂ ਕਿ ਸਾਨੂੰ ਹੁਣ ਲਾਈਵ ਵਜਾ ਕੇ ਦਿਖਾਓ, ਜਿਹੜੇ ਵੀ ਇੰਸਟਰੂਮੈਂਟ ਇਸ ਵੇਲੇ ਤੁਸੀਂ ਸਟੂਡੀਓ 'ਚ ਲੈ ਕੇ ਆਏ ਆ, ਉਹ ਸਾਨੂੰ ਵਜਾ ਕੇ ਦਿਖਾਓ।
Thank you ਜੀ।
ਵਾਹ ਜੀ ਵਾਹ ਵਾਹ, ਕੀ ਬਾਤ ਹੈ ਜੀ, ਅਹ ਬਹੁਤ ਵਧੀਆ ਜੀ।
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ ਜੀ।
ਔਰ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਸਾਡੇ ਅੱਜ ਸਟੂਡੀਓ 'ਚ ਆਏ ਔਰ ਲਾਈਵ ਤੁਹਾਨੂੰ ਦੇਖਣ ਦਾ ਮੌਕਾ ਮਿਲਿਆ, ਔਰ ਆਸ ਕਰਦੇ ਹਾਂ ਕਿ ਆਰਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇਹ ਸਾਡੀ ਨਿਵੇਕਲੀ ਜਿਹੀ ਕੋਸ਼ਿਸ਼ ਪਸੰਦ ਆਏਗੀ। ਸੋ ਨਾਲ ਦੀ ਨਾਲ ਸਾਰਿਆਂ ਨੂੰ ਇਹ ਬੇਨਤੀ ਵੀ ਕਰਦੇ ਹਾਂ, ਰਿਕੁਐਸਟ ਵੀ ਕਰਦੇ ਹਾਂ ਕਿ ਆਰਬੀ ਟੀਵੀ ਦੀ ਫੁੱਲ ਸਪੋਰਟ ਕਰੋ ਔਰ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਔਰ ਝੰਜੋਤਰਾ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਸਾਡੇ ਸਟੂਡੀਓ ਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, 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 ਸ਼ੁਕਰੀਆ। ਮੈਂ ਆਰਬੀ ਟੀਵੀ ਵਾਲਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਬਹੁਤ thank you, ਬਹੁਤ ਸ਼ੁਕਰੀਆ ਜੀ, ਓਕੇ।